ਸਾਲ ਹੋ ਗਏ ਨਵੀਂ ਸਰਕਾਰ ਨੂੰ ਬਣੇ ਹੋਏ ਤੇ ਪਿਛਲੀਆਂ ਸਰਕਾਰਾਂ ਵੀ, ਅਕਾਲੀ ਦਲ, ਕਾਂਗਰਸ ਵੀ ਰਹਿ ਚੁੱਕੀ ਹੈ।
ਹਾਂਜੀ। ਸਾਰੇ ਸਰਕਾਰਾਂ ਜੀ, ਕੋਈ ਵਿਕਾਸ ਨਹੀਂ ਹੋਇਆ।
ਤੁਹਾਡੇ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ?
ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਹੂੰ
ਗਰੀਬ ਜਨਤਾ ਜਿੱਥੇ ਬੈਠੀ ਹੈ ਉੱਥੇ ਬੈਠੀ ਹੈ।
ਹੂੰ
ਸਰਮਾਏਦਾਰ ਹੈ ਜਿਹੜਾ, ਉਹ ਸਰਮਾਏਦਾਰ ਬਣਦਾ ਜਾ ਰਿਹਾ।
ਕਿ ਪਿੰਡ ਦੇ ਵਿੱਚ ਅਲੱਗ-ਅਲੱਗ ਜਗ੍ਹਾ ਬੰਦਿਆਂ ਦਾ ਸੰਸਕਾਰ ਕੀਤਾ ਜਾਂਦਾ, ਅਲੱਗ-ਅਲੱਗ ਬਰਾਦਰੀ ਦਾ, ਤਾਂ ਇਹ ਗੱਲ ਸੱਚ ਹੈ ਜੀ ਕਿ ਅਲੱਗ-ਅਲੱਗ ਬਰਾਦਰੀ ਹੈ?
ਸੱਚ ਹੈ, ਸੱਚ ਹੈ, ਸੱਚ ਹੈ।
ਪੈਨਸ਼ਨ ਵਗੈਰਾ ਮਿਲ ਰਹੀ ਹੈ ਤੁਹਾਨੂੰ ਕਿ ਨਹੀਂ?
ਨਹੀਂ ਜੀ, ਸਾਨੂੰ ਨਹੀਂ। ਜਗ੍ਹਾ ਵੀ ਨਹੀਂ ਹੈਗਾ, ਅਸੀਂ ਖੜਨੇ ਬੈਠਣੇ।
ਅੱਛਾ, ਕੋਈ ਉਰਾ ਬੱਸ ਨਹੀਂ, ਕੋਈ ਕੁਛ ਨਹੀਂ, ਕੋਈ ਸਾਧਨ ਨਹੀਂ ਜੀ ਹੈ।
ਕੋਈ ਸਾਧਨ ਨਹੀਂ? ਥੋੜਾ ਚੰਡੀਗੜ੍ਹ ਤੋਂ ਮੇਰੇ ਸੱਤ ਪੰਜ ਸੱਤ ਕਿਲੋਮੀਟਰ ਦੂਰ ਹੈ ਪਿੰਡ।
ਹਾਂਜੀ,
ਹਾਂਜੀ,
ਇੱਥੇ ਤੇ ਤੁਰਕਾ ਜਾਂਦੇ ਜੀ ਸਾਰੇ।
ਪੀਣ ਵਾਲੇ ਪਾਣੀ ਦੇ ਕਿਵੇਂ ਕਰ ਰਹੇ ਤੁਸੀਂ? ਕਹਿ ਰਹੇ ਪਾਣੀ ਨਹੀਂ ਆ ਰਿਹਾ।
ਟੈਂਕਰ ਮੰਗਾ ਰਹੇ।
ਟੈਂਕਰ ਮੰਗਾਉਂਦੇ ਜੀ ਅਸੀਂ।
ਅੱਛਾ, ਹੁਣ ਵੀ ਟੈਂਕਰ ਮੰਗਾ ਰਹੇ?
ਹਾਂ, ਕਦੀ
ਰੱਬ ਕੋਲ ਵੀ ਕੋਈ ਰਾਸਤਾ ਅਲੱਗ ਹੈ ਕਿ ਤੁਹਾਡਾ ਗਰੀਬਾਂ ਦਾ ਜਾਂ ਕੋਈ ਅਮੀਰਾਂ ਦਾ ਅਲੱਗ ਹੋਏ?
ਜਿਹੜੇ ਅਮੀਰ ਲੋਕ ਹੈ ਨਾ, ਉਹਦਾ ਐਂ ਕਾਲੀ ਮਾਰਦਾ ਲੱਗੇ ਆ ਨਾ, ਉਹ ਨਹੀਂ ਬਣਾਇਆ।
ਹਾਂ, ਕੋਠੀਆਂ ਬਣਾ ਰਹੀਆਂ, ਸ਼ਮਸ਼ਾਨ ਘਾਟ ਨਹੀਂ ਬਣਾ। ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਇਸ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਪਿੰਡਾਂ ਸ਼ਹਿਰਾਂ ਦੇ ਵਿੱਚ ਘੁੰਮ ਰਹੀਆਂ ਨੇ ਕਿ ਅਸੀਂ ਵਿਕਾਸ ਦੇ ਨਾਮ ਤੇ ਵੋਟ ਲੈਣੀ ਹੈ। ਪਰ ਦੋ ਸਾਲ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਿਆ, ਪਹਿਲਾਂ ਹੋਰ ਪਾਰਟੀਆਂ ਵੀ ਸੱਤਾ ਵਿੱਚ ਰਹਿ ਚੁੱਕੀਆਂ ਨੇ, ਉਹ ਵੀ ਆਪਣਾ ਪ੍ਰਚਾਰ ਕਰ ਰਹੀਆਂ ਨੇ ਕਿ ਅਸੀਂ ਪਿੰਡਾਂ ਦਾ ਵਿਕਾਸ ਕੀਤਾ ਹੈ। ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੀ ਰਾਏ ਲਵਾਂਗੇ, ਕਿਸ ਪਾਰਟੀ ਨੂੰ ਫਤਵਾ ਦੇ ਰਹੇ ਨੇ ਜਾਂ ਕਿਹੜੀ-ਕਿਹੜੀ ਸਮੱਸਿਆ ਉਹਨਾਂ ਨੂੰ ਆ ਰਹੀਆਂ ਨੇ, ਦੋ ਸਾਲ ਦੇ ਵਿੱਚ ਕਿਹੜੇ ਮਸਲੇ ਹੱਲ ਹੋਏ ਨੇ। ਤਾਂ ਇਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਪਿੰਡ ਕਰੌੜ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੂਰਾ ਪਿੰਡ ਇਸ ਜਗ੍ਹਾ ਦੇ ਉੱਤੇ ਇਕੱਠਾ ਹੋਇਆ, ਬੀਬੀਆਂ ਵੀ ਇਕੱਠੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰੀਕੇ ਦੀ ਸਮੱਸਿਆ ਆ ਰਹੀਆਂ ਨੇ, ਕਿਹੜੇ ਕਿਹੜੇ ਮਸਲੇ ਹੱਲ ਹੋਏ ਨੇ, ਜਾਂ ਫਿਰ ਹੁਣ ਜਿਹੜੇ ਨੁਮਾਇੰਦੇ ਆ ਰਹੇ ਨੇ ਪਾਰਟੀਆਂ ਦੇ, ਉਹਨਾਂ ਨੂੰ ਕੀ ਕਹਿ ਕੇ ਤੁਸੀਂ ਵੋਟ ਪਾਓਗੇ ਜਾਂ ਕਿਵੇਂ ਦੀ ਜਿਹੜੀ ਉਹਨਾਂ ਨਾਲ ਗੱਲਬਾਤ ਕਰੋਗੇ। ਤਾਂ ਇਸ ਨੂੰ ਲੈ ਕੇ ਪਿੰਡ ਨਿਵਾਸੀ ਸਾਡੇ ਨਾਲ ਨੇ, ਪੂਰੀ ਗੱਲਬਾਤ ਕਰਾਂਗੇ। ਤਾਂ ਦੋ ਸਾਲ ਹੋ ਗਏ ਨਵੀਂ ਸਰਕਾਰ ਨੂੰ ਬਣੇ ਹੋਏ ਤੇ ਪਿਛਲੀਆਂ ਸਰਕਾਰਾਂ ਵੀ, ਅਕਾਲੀ ਦਲ, ਕਾਂਗਰਸ ਵੀ ਰਹਿ ਚੁੱਕੀ ਹੈ।
ਹਾਂਜੀ। ਸਾਰੇ ਸਰਕਾਰਾਂ ਜੀ, ਕੋਈ ਵਿਕਾਸ ਨਹੀਂ ਹੋਇਆ ਸਾਡਾ ਜੀ।
ਤੁਹਾਡੇ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ? ਪਾਣੀ ਦੀ ਸਮੱਸਿਆ ਕੋਈ ਹੱਲ ਹੋਈ?
ਪਾਣੀ ਕੋਈ ਸਮੱਸਿਆ ਨਹੀਂ ਹੈ ਜੀ, ਕੋਈ ਸਮੱਸਿਆ ਨਹੀਂ ਹੈ। ਆਹ ਲਾਰੇ ਲਾ ਕੇ ਚਲੇ ਜਾਂਦੇ ਆ ਜੀ, ਕਹਿੰਦੇ ਹਫ਼ਤੇ ਬਾਅਦ ਪਾਣੀ ਆ ਜਾਊਗਾ ਜੀ।
ਹੂੰ
ਉਹ ਹਫ਼ਤੇ ਬਾਅਦ ਦੂਜਾ ਮਿਨਿਸਟਰ ਆਉਂਦਾ, ਉਹ ਕਹਿੰਦਾ ਪਾਣੀ ਆ ਜਾਊਗਾ, ਹਫ਼ਤੇ ਕੋਈ ਪਾਣੀ ਨਹੀਂ ਆਇਆ ਜੀ।
ਹੁਣ ਤੁਹਾਡੇ ਪਾਣੀ ਸਮੱਸਿਆ ਹੈ?
ਹਾਂਜੀ, ਪਾਣੀ ਦੀ ਸਮੱਸਿਆ ਜੀ।
ਟਿਊਬਵੈੱਲ ਹੈ ਪਿੰਡ 'ਚ ਕੋਈ?
ਟਿਊਬਵੈੱਲ ਨਹੀਂ ਹੈ ਜੀ, ਕੋਈ ਨਹੀਂ ਹੈ ਜੀ, ਨਹੀਂ ਹੈ ਜੀ।
ਕੋਈ ਟਿਊਬਵੈੱਲ ਨਹੀਂ। ਹੋਰ ਕਿਹੜੀ ਸਮੱਸਿਆ ਲੱਗਦੀ ਹੈ ਤੁਹਾਡੇ ਪਿੰਡ ਦੇ ਵਿੱਚ, ਕਿਹੜੀਆਂ ਹੁਣ ਤੱਕ ਸਰਕਾਰਾਂ ਨੇ ਕੁਝ ਨਹੀਂ ਕੀਤਾ ਜਾਂ ਕੀਤਾ ਕਿਆ ਹੈ ਹੁਣ?
ਇੱਕ ਤਾਂ ਸਾਡੇ ਪਾਣੀ ਦੀ ਪ੍ਰੋਬਲਮ ਹੋ ਗਈ ਜੀ, ਨੰਬਰ ਦੋ ਸਾਡੀ ਕਣਕ ਦੀ ਹੈ।
ਹੂੰ ਹੂੰ
ਮਹੀਨਾ ਪੰਦਰਾਂ ਵੀਹ ਦਿਨ ਹੋ ਗਏ ਜੀ ਪਰਚੇ ਕੱਟੇ ਨੂੰ, ਕਣਕ ਹੁਣ ਤੱਕ ਨਹੀਂ ਮਿਲੀ ਜੀ।
ਹੂੰ ਕਣਕ ਪੰਜਾਬ ਸਰਕਾਰ ਵਾਲੀ ਜਾਂ ਫਿਰ ਸੈਂਟਰ ਵਾਲੀ?
ਪੰਜਾਬ ਵਾਲੀ ਜੀ, ਪੰਜਾਬ ਵਾਲੀ।
ਪੰਜਾਬ ਸਰਕਾਰ ਵਾਲੀ। ਠੀਕ ਹੈ, ਤਾਂ ਇਸ ਨੂੰ ਲੈ ਕੇ ਹੋਰ ਵੀ ਬਜ਼ੁਰਗ ਨੇ। ਸਰਕਾਰਾਂ ਤਾਂ ਇਹ ਕਹਿ ਰਹੀਆਂ ਨੇ, ਪਿਛਲੀਆਂ ਵੀ ਨਵੀਆਂ ਵੀ, ਕਹਿੰਦਾ ਅਸੀਂ ਕਿ ਵਿਕਾਸ ਨੂੰ ਲੈ ਕੇ ਵੋਟਾਂ ਲੈਣੀਆਂ ਨੇ, ਪਿੰਡਾਂ 'ਚ ਵਿਕਾਸ ਕੀਤਾ, ਪਿੰਡਾਂ ਦੀ ਨੁਹਾਰ ਬਦਲਤੀ, ਸ਼ਹਿਰਾਂ ਵਰਗੇ ਪਿੰਡ ਬਣਾਤੇ। ਤੁਹਾਡੇ ਪਿੰਡ ਦਾ ਕਿੰਨਾ ਵਿਕਾਸ ਹੋਇਆ?
ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਹੂੰ
ਗਰੀਬ ਜਨਤਾ ਜਿੱਥੇ ਬੈਠੀ ਹੈ ਉੱਥੇ ਬੈਠੀ ਹੈ।
ਹੂੰ
ਸਰਮਾਏਦਾਰ ਹੈ ਜਿਹੜਾ, ਉਹ ਸਰਮਾਏਦਾਰ ਬਣਦਾ ਜਾ ਰਿਹਾ।
ਹਾਂ,
ਇੱਕ ਕਿੱਲੇ ਗੱਲ ਪੰਜ ਕਿੱਲੇ ਸਾਮਲਾਟ ਮਾਲਕਾਨਾ ਹੋ ਗਈ।
ਅੱਛਾ।
ਉਹਦਾ ਜਿੰਨੇ ਵੀ ਗਰੀਬ ਜਨਤਾ, ਉਹਨਾਂ ਕੋਲ ਇੱਕ ਤੋਲਾ ਖੁੰਝਾ ਵੀ ਨਹੀਂ ਹੈਗਾ।
ਹੂੰ ਹੂੰ
ਤੇਰਾ ਜੋਗੀ ਜਗ੍ਹਾ ਵੀ ਨਹੀਂ ਹੈ ਸਾਡੇ ਕੋਲ।
ਹੈਂ, ਪਾਣੀ ਪਾਣੀ ਵਾਸਤਾ ਮੁੱਲ ਲ- ਟਿਊਬਵੈੱਲ ਵਾਸਤਾ ਮੁੱਲ ਜਗ੍ਹਾ ਲਈ ਹੈ, ਤਾਂ ਉੱਥੇ ਤੇ ਹੁਣ ਪਤਾ ਨਹੀਂ ਕਿਆ ਕਦ ਚਾਲੂ ਹੋਣਾ, ਕਦ ਨਹੀਂ ਚਾਲੂ ਹੋਣਾ ਹੈ।
ਹੂੰ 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 ਅੱਛਾ, ਸ਼ਮਸ਼ਾਨ ਘਾਟਾਂ ਕਿੰਨੀਆਂ ਇੱਥੇ?
ਹਾਂ, ਸ਼ਮਸ਼ਾਨ ਘਾਟ ਇੱਕ ਹੈ, ਉਹ ਵੀ ਖੰਡਰ ਬਿਆਨ ਬਣਿਆ ਪਿਆ, ਕੋਈ ਕੁਛ ਨਹੀਂ
ਓਕੇ
ਹੂੰ ਹੂੰ
ਸਾਧਨ ਬਣਿਆ ਵਾ ਹੈ।
ਉਹਦਾ ਵੀ ਕੇਸ ਚੱਲ ਰਿਹਾ।
ਗੁਰਦੁਆਰੇ?
ਕੇਸ ਚੱਲ ਰਿਹਾ, ਗੁਰਦੁਆਰਾ ਠੀਕ ਹੈ।
ਗੁ- ਗੁਰਦੁਆਰੇ ਇੱਕੇ ਹੈ?
ਹਾਂ, ਗੁਰਦੁਆਰਾ ਇੱਕ ਹੈ।
ਕਈ ਪਿੰਡਾਂ 'ਚ ਮਾਂ ਚਾਰ ਚਾਰ ਗੁਰਦੁਆਰੇ ਹੋ ਚੁੱਕੇ ਨੇ।
ਨਹੀਂ ਨਹੀਂ, ਗੁਰਦੁਆਰਾ ਇੱਕ ਹੈ।
ਤਾਂ ਮਾਤਾ ਜੀ, ਜਦੋਂ ਤੋਂ ਸਰਕਾਰ ਆਈ ਹੈ, ਭਾਵੇਂ ਪਿਛਲੀਆਂ ਸਰਕਾਰਾਂ ਨੇ, ਕਿੰਨਾ ਕੁ ਬਦਲਿਆ ਤੁਹਾਡਾ ਪਿੰਡ?
ਹਾਂਜੀ। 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 ਮਾਰਾ ਕੁਛ ਨਹੀਂ ਬਦਲਿਆ ਬੇਟੇ।
ਹੂੰ
ਹਾਂ, ਪਾਣੀ ਦੇ ਉਹ ਐਂ ਬੈਠੇ ਹੈ, ਪਾਣੀ ਨਹੀਂ ਆ ਰਿਹਾ।
ਹੂੰ
ਇੱਕ ਟਾਈਮ ਉਧਰ ਨੂੰ ਆਉਂਦਾ, ਇੱਕ ਟਾਈਮ ਉਧਰ ਨੂੰ ਆਉਂਦਾ, ਪੀਣੇ ਦਾ ਵੀ ਨਹੀਂ ਭਰ ਹੁੰਦਾ।
ਹੂੰ ਹੂੰ
ਪਾਣੀ ਦਾ ਹੀ ਆ ਹੁਣ ਗਰਮੀ ਦੇ ਵਿੱਚ ਕੱਪੜਾ ਵੀ ਧੋਣਾ, ਨਹਾਉਣਾ ਵੀ ਹੈ।
ਹੂੰ ਹੂੰ
ਉੱਥੇ ਹੁਣ ਟਿਊਬਵੈੱਲ ਲੱਗਿਆ ਨਾ ਜਿੱਥੇ, ਉਹ ਮੁੱਲ ਲਈ ਵੀ ਹੈ ਜਗ੍ਹਾ।
ਤੁਹਾਡੇ ਤੁਹਾਡੇ ਪਿੰਡ ਲੱਗੇ, ਕਿੱਥੇ ਲੱਗੇ?
ਆ ਮਾਰੇ ਪਿੰਡ ਦਾ ਲੱਗਿਆ ਨਾਡਾ ਹੈ,
ਹਾਂ।
ਉਹ ਲਾਡੇ ਤੇ ਲਿਆ
ਅੱਛਾ।
ਨਾਡੇ ਦੇ ਜਗ੍ਹਾ ਲਈ ਹੈ ਮੁੱਲ
ਹਾਂ।
ਜਗ੍ਹਾ ਲਾਡੇ ਤੇ।
ਹੈ। ਨਹੀਂ, ਉਹ ਵੀ ਨਹੀਂ ਵਜ੍ਹਾ ਛੱਡ ਰਹੇ ਪਾਣੀ।
ਹੂੰ
ਦੋ ਆ ਲਏ ਉਰੇ ਵੋਟਾਂ ਮੰਗਣ, ਕਹਿ ਕੇ ਕਹ ਅੱਠਵੇਂ ਨੂੰ ਆ ਜਾਣਾ, ਦਸ ਦਿਨ ਨੂੰ ਆ ਜਾਣਾ, ਬਸ।
ਹੂੰ ਵੋਟਾਂ ਪੈ ਜਾਂਦੀਆਂ, ਤੁਹਾਡੇ ਕੋਲ ਆ ਜਾਂਦੇ ਮਿਨਿਸਟਰ, ਉਸ ਤੋਂ ਬਾਅਦ ਪਹੁੰਚਦਾ ਕੋਈ ਐਮਐਲਏ ਕਿ ਨਹੀਂ ਪਿੰਡ?
ਨਹੀਂ ਜੀ, ਕੋਈ ਨਹੀਂ ਆਉਂਦਾ ਹੈਗਾ, ਕੋਈ ਨਹੀਂ ਆਉਂਦਾ।
ਹੂੰ ਪੈਨਸ਼ਨ ਵਗੈਰਾ ਮਿਲ ਰਹੀ ਹੈ ਤੁਹਾਨੂੰ ਕਿ ਨਹੀਂ?
ਨਹੀਂ ਜੀ, ਸਾਨੂੰ ਨਹੀਂ ਮਿਲਦੀ ਹੈਗੀ।
ਮਿਲਦੀ ਨਹੀਂ ਹੈ।
ਨਹੀਂ।
ਅਰੇ ਕਣਕ ਦਾ ਵੀ ਬਹੁਤ ਮਸਲਾ ਸੀ, ਕਣਕ ਨਹੀਂ ਮਿਲ ਰਹੀ।
ਹਾਂਜੀ, ਕਣਕ ਕਾ ਤਾਂ ਬਹੁਤ ਜ਼ਿਆਦਾ ਮਸਲਾ ਜੀ।
ਕਣਕ ਕਾ ਵੀ ਹੈ ਜੀ, ਪਾਣੀ ਕਾ ਵੀ ਹੈਗਾ।
ਹੂੰ
ਔਰ ਫਿਰ ਮਾਰ ਪੱਕ ਜਗ੍ਹਾ ਵੀ ਨਹੀਂ ਹੈ ਗਾਸੀ ਨੂੰ ਖੜਨੇ ਬੈਠਣੇ ਨੂੰ।
ਪਾਣੀ ਕਾ ਵੀ। ਅੱਛਾ, ਕੋਈ ਉਰਾ ਬੱਸ ਨਹੀਂ, ਕੋਈ ਕੁਛ ਨਹੀਂ, ਕੋਈ ਸਾਧਨ ਨਹੀਂ ਜੀ ਹੈ।
ਕੋਈ ਸਾਧਨ ਨਹੀਂ। ਪਰ ਤੁਹਾਡਾ ਚੰਡੀਗੜ੍ਹ ਤੋਂ ਮੇਰੇ ਸੱਤ ਪੰਜ ਸੱਤ ਕਿਲੋਮੀਟਰ ਦੂਰ ਹੈ ਪਿੰਡ।
ਹਾਂਜੀ, ਹਾਂ ਜੀ, ਇੱਥੇ ਤੇ ਤੁਰਕਾ ਜਾਂਦੇ ਜੀ ਸਾਰੇ।
ਹਾਂਜੀ,
ਅੱਛਾ।
ਹਾਂ ਜੀ, ਜਿਹਦਾ ਮੋਟਰਸਾਈਕਲ ਹੈ ਉਹ ਮੋਟਰਸਾਈਕਲ ਤੇ ਚਲੇ ਜਾਂਦਾ, ਜੇ ਬਾਕੀ ਵਿਚਾਰੇ ਤੁਰਕਾ, ਹੁਣ ਬਜ਼ੁਰਗ ਹੈ ਜੀ, ਉਹ ਤੁਰ ਵੀ ਕਿਸ ਤਰ੍ਹਾਂ ਸਕਦੇ ਆ।
ਕੋਈ ਹੂੰ ਹੂੰ ਹੂੰ
ਕਣਕ ਸਾਡੇ ਉਹ ਨਵੇਂ ਗਰਾਉਂ ਤੇ ਲਿਆਂਦੇ ਆ ਜੀ,
ਹੂੰ
ਮਹੀਨਾ ਹੋ ਗਿਆ ਪਰਚੀਆਂ ਕੱਟੀਆਂ ਨੂੰ।
ਮਤਲਬ ਉੱਥੇ ਤੇ ਵੀ ਹੁਣ ਮਹੀਨਾ ਹੋ ਗਿਆ ਜੀ ਪਰਚੀਆਂ ਕੱਟੀਆਂ ਨੂੰ।
ਪਰ ਸਰਕਾਰ ਤਾਂ ਕਹਿ ਰਹੀ ਘਰ ਘਰ ਪਹੁੰਚਾਉਣੀ ਹੈ ਕਣਕ।
ਕਿਸ ਕੋਈ ਨਹੀਂ ਆਂਦਾ, ਜਿਹੜੇ ਆਂਦੇ ਤੇ ਵਿਚਾਰੇ ਉਹ ਪਰਚੀਆਂ ਤਾਂ ਮੈਂ ਕਿਉਂ ਕਟਾਈਆਂ, ਮੈਨੂੰ ਪਤਾ ਨਹੀਂ ਤਾਂ ਹੈਗਾ। ਹਮੇ ਮਹੀਨਾ ਹੋ ਗਿਆ ਪਰਚੀਆਂ ਕਟਾਈਆਂ ਨੂੰ, ਮੈਨੂੰ ਕਣਕ ਤੱਕ ਨਹੀਂ ਮਿਲ ਰਹੀ।
ਹੂੰ ਹੂੰ ਗਲੀਆਂ ਨਾਲੀਆਂ ਬਣ ਕੇ ਤੁਹਾਡੇ ਪਿੰਡ ਦੀਆਂ?
ਨਹੀਂ ਜੀ, ਉਧਰ ਨੂੰ ਵਿਹਲੀ ਪਈ, ਇਤਰੀ ਪਈ ਹੈ ਜੀ।
ਗਲੀਆਂ ਨਾਲੀਆਂ ਤੁਸੀਂ ਦੇਖ ਹੀ ਰਹੇ ਜਿਹੜੀ ਬਣੀ ਹੋਈ ਆ।
ਹੂੰ ਸੜਕ ਸੜਕਾਂ ਦਾ ਕੀ ਹਾਲ ਹੈ?
ਹਾਂ, ਬਸ ਇਹੀ ਹਾਲ ਆ ਪਿੰਡ ਦਾ। ਸੜਕਾਂ ਦਾ ਵੀ ਬੁਰਾ ਹੀ ਹਾਲ ਹੈ, ਕੋਈ ਗੱਡੀ ਵਾਲਾ, ਕੋਈ ਮ- ਮੋਟਰ ਵਾਲਾ ਨਹੀਂ ਮੰਨਦਾ ਇੱਧਰ ਨੂੰ ਵੀ ਤੁਹਾਡਾ ਪਿੰਡ ਜਾਣੇ ਨੂੰ, ਜਾਂ ਟੈਂਪੂ ਨਹੀਂ ਆਂਦਾ, ਹੋਰ ਛੱਡੋ ਕਿਰਾਏ ਤੇ ਲਿਆਂਦੇ ਉਹ ਵੀ ਨਹੀਂ ਆਂਦਾ, ਕਹਿੰਦਾ ਭਾਈ ਤੇਰਾ ਰਸਤਾ ਖਰਾਬ ਹੈ।
ਹੂੰ ਹੂੰ ਅੱਛਾ ਅੱਛਾ।
ਹਾਂ,
ਤੇ ਪੀਣ ਵਾਲੇ ਪਾਣੀ ਦਾ ਕਿਵੇਂ ਕਰ ਰਹੇ ਤੁਸੀਂ? ਕਹਿ ਰਹੇ ਪਾਣੀ ਨਹੀਂ ਆ ਰਿਹਾ।
ਟੈਂਕਰ ਮੰਗਾ ਰਹੇ ਜੀ।
ਟੈਂਕਰ ਮੰਗਾਉਂਦੇ ਜੀ ਅਸੀਂ।
ਅੱਛਾ, ਹੁਣ ਵੀ ਟੈਂਕਰ ਮੰਗਾ ਰਹੇ ਹੋ?
ਹਾਂ, ਕਦੀ ਆ। ਹਾਂ, ਹੋਰ ਕਿਆ,
ਹਾਂ ਜੀ, ਹਾਂ, ਟੈਂਕਰ
ਹਾਂ, ਹੁਣ ਵੀ
ਦੇਖ ਲਓ ਜਾ ਕੇ,
ਮੰਗਾ ਰਹੇ।
ਟੈਂਕਰ ਮੰਗਾਉਂਦੇ ਆ।
ਅੱਛਾ।
ਟੈਂਕਰ ਮੰਗਾਉਂਦੇ ਆ ਜੀ, ਹੋਰ ਕਿਆ, ਹੁਣ ਟਾਈਮ ਪਾਸ ਤਾਂ ਕਰਨਾ ਹੀ ਹੈ।
ਹੂੰ ਅੱਛਾ, ਕੋਈ ਹਸਪਤਾਲ ਨਜ਼ਦੀਕ ਹੈ?
ਹਸਪਤਾਲ ਹੈਗਾ ਜੀ, ਪਰ ਹੁਣੀ ਬਣਿਆ
ਕਿਤੇ ਕਿੱਥੇ?
ਇਹ ਬਣਿਆ ਪੀਜ਼ਾ।
ਇਹ ਲਾਗੇ ਜੀ ਹਸਪਤਾਲ।
ਕੋਈ ਡਿਸਪੈਂਸਰੀ ਹੈ? ਡਿਸਪੈਂਸਰੀ ਬਣੀ ਹੈ
ਪ੍ਰਾਈਵੇਟ ਹੈ ਉਹ, ਪ੍ਰਾਈਵੇਟ ਹੈ।
ਹਾਂਜੀ।
ਸਰਕਾਰ। ਅੱਛਾ, ਅਮ, ਵੋਟਾਂ ਪਾਉਣ ਤੋਂ ਬਾਅਦ ਐਮਐਲਏ ਕਿੰਨੀ ਕੁ ਵਾਰ ਆਏ ਤੁਹਾਡੇ ਪਿੰਡ?
ਦੋ ਵਾਰੀ ਆਏ ਆ ਉਹ।
ਦੋ ਵਾਰੀ।
ਸਾਡੇ ਪਿੰਡ ਦਾ ਹੀ ਆਈ ਜਾਂਦੇ ਆ, ਆਏ ਸਾਲ ਆਈ ਜਾਂਦੇ ਆ ਵੋਟਾਂ ਵਾਲੇ ਤਾਂ, ਪਰ ਬਣਦਾ ਹੀ ਕੁਛ ਨਹੀਂ।
ਹੂੰ ਹੂੰ ਦਿੰਦੇ ਕੁਛ ਕੁ ਨਹੀਂ ਗ੍ਰਾਂਟ?
ਦਿੰਦੇ ਕੁਛ ਵੀ ਨਹੀਂ ਕਰਾਂਦੇ, ਆਂਦੇ ਆ ਚਲੇ ਜਾਂਦੇ ਆ।
ਅੱਛਾ।
ਕੋਈ ਹਜ਼ਾਰ
ਜਦ ਤਾਂ ਬੜਾ ਕਹਿੰਦੇ ਅਸੀਂ ਉਹ ਕਰ ਦੂੰਗੇ, ਉਹ ਕਰ ਦੂੰਗੇ।
ਪਰ
ਜਿਹੜਾ ਹਜ਼ਾਰ ਕਹਿੰਦੇ ਤੇ ਉਹ ਵੀ ਨਹੀਂ ਸਾਨੂੰ ਮਿਲਦਾ।
ਕੀ ਕਿਹਾ, ਕੀ ਕਿਹਾ ਦੁਬਾਰੇ?
ਜਿਹੜਾ ਹਜ਼ਾਰ ਕਹਿੰਦੇ ਤੇ ਵੀ ਮਿਲੇ ਕਰੂੰਗਾ ਬੀਬੀਆਂ ਨੂੰ, ਉਹ ਵੀ ਨਹੀਂ ਮਿਲਦਾ।
ਤੁਹਾਨੂੰ ਮਿਲਿਆ ਨਹੀਂ ਹੈ?
ਨਹੀਂ ਜੀ, ਨਹੀਂ, ਕਿਸੇ ਨੂੰ ਨਹੀਂ ਮਿਲਿਆ ਉਰਾ।
ਇੱਕ ਵਾਰੀ ਵੀ ਨਹੀਂ ਮਿਲਿਆ।
ਤੇ ਵੋਟਾਂ ਮੰਗਣ ਤਾਂ ਹੁਣ ਫਿਰ ਆਣਾ ਸਰਕਾਰ ਨੇ।
ਹਾਂ, ਮਾਂ ਪਾਣੀ ਨੂੰ ਹੁਣ ਕਿਆ ਕਰਨਾ, ਜੇ ਮਾਰੇ ਮਸਲਾ ਹੀ ਨਹੀਂ ਹੱਲ ਹੁੰਦਾ।
ਫੇਰ ਆਉਂਗੇ ਉਹਦੇ ਪਾਉਣੀ ਨਹੀਂ ਹੈ।
ਕਿਹੜੀ ਪਾਰਟੀ ਨੂੰ ਪਾਉਂਗੇ?
ਕਿਸੇ ਨੂੰ ਵੀ ਨਹੀਂ ਪਾਣੀ ਹੋਵੇ ਤਾਂ ਜੇ ਮਾਰੇ ਬਣਦਾ ਹੀ ਨਹੀਂ ਕੁਛ, ਜਿਹੜਾ ਬਣਾਊਗਾ ਜਿਹੜਾ ਉਸਨੂੰ ਪਾ ਦੂੰਗੇ।
ਹਾਂ, ਅਸੀਂ ਨਹੀਂ ਪਾਣੀ ਕਿਸੇ ਨੂੰ ਵੀ, ਕੋਈ ਵੀ
ਹੂੰ
ਨਹੀਂ ਪਾਣੀ।
ਆ ਜਾਏ ਜਾਂ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਹੋਰ ਵੀ ਮਾਤਾ ਜੀ, ਕੁਝ ਬਦਲਿਆ ਪਿੰਡਾਂ ਦਾ?
ਨਾ ਜੀ ਨਾ, ਮੇਰੇ ਤਾਂ ਮੁੰਡਿਆਂ ਦੇ ਉਹ ਵੀ ਨੀ ਬਣੇ ਵੀ ਜੀ ਰਾਸ਼ਨ ਕਾਰਡ।
ਹੂੰ ਹੂੰ
ਹਾਂਜੀ, ਕਿੰਨੀ ਵਾਰ ਜਾਏ, ਬੱਚਿਆਂ ਕੇ ਨਾਂ ਵੀ ਨੀ ਭਰੇ ਉਹਨੇ।
ਹਰ ਮਹੀਨੇ ਕਣਕ ਮਿਲਦੀ ਹੈ ਤੁਹਾਨੂੰ, ਕਿੰਨੇ ਮਹੀਨੇ ਬਾਅਦ ਮਿਲਦੀ?
ਹਾਂਜੀ, ਮਨ ਤਾਂ ਇੱਕ ਮੁੰਡੇ ਨੂੰ ਮਿਲਦੀ ਆ, ਦੋ ਜਣਿਆਂ ਨੂੰ ਬਸ ਜੀ।
ਹੂੰ ਜਾਂ ਬੁਢੇਪਾ ਪੈਨਸ਼ਨ ਜਾਂ ਕੋਈ ਇਦਾਂ ਦੀ ਵਿਧਵਾ ਪੈਨਸ਼ਨ ਮਿਲ ਰਹੀਆਂ ਕਿ ਨਹੀਂ?
ਉਹ ਤਾਂ ਉਹ ਤਾਂ ਲੱਗ ਗਈ, ਉਹ ਤਾਂ ਲੱਗ ਗਈ ਜੀ ਮੈਨੂੰ।
ਲੱਗ ਗਏ ਜੀ?
ਹਾਂਜੀ, ਹੁਣੀ ਲੱਗੀ ਹੈ ਇਸ ਸਾਲ ਕੁ।
ਠੀਕ ਹੈ, ਤਾਂ ਹੋਰ ਕਿਹੜੀ ਸਮੱਸਿਆ ਪਿੰਡ ਦੀ ਜੀ? ਕੀ ਤੁਹਾਨੂੰ ਤੁਸੀਂ ਦੱਸੋਗੇ ਕੀ ਸਮੱਸਿਆ ਪਿੰਡਾਂ ਦੀਆਂ ਹੈ ਕੋਈ?
ਪਾਣੀ ਦੀ ਸਮੱਸਿਆ ਜ਼ਿਆਦਾ ਹੈ ਜੀ।
ਅੱਛਾ, ਹੋਰ ਕੋਈ ਰਾਸਤੇ ਦੀਆਂ, ਜਿਸ ਤਰ੍ਹਾਂ ਸਰਕਾਰ ਕਹਿ ਰਹੀ ਘਰ ਘਰ ਅਸੀਂ ਨਾ ਪਿੰਡ ਦੇ ਵਿੱਚ ਹਰ ਰਸਤਾ ਠੀਕ ਕਰਤਾ, ਸੜਕਾਂ ਬਣਾਤੀਆਂ।
ਹਾਂਜੀ। ਰਾਸਤਾ ਜੀ ਖਰਾਬ ਹੈ, ਰਸਤਾ ਵੀ ਦੇਖ ਲਓ ਜੀ ਉੱਧਰ ਵੀ।
ਰਸਤਾ ਖਰਾਬ।
ਹਾਂਜੀ।
ਅੱਛਾ, ਹੋਰ ਕਿਹੜੀ ਲੱਗਿਆ ਕਿ ਤੁਹਾਨੂੰ ਕੀ ਬਦਲਿਆ ਕੁਛ ਅ, ਪੰਜਾਬ ਦਾ ਕਿ ਨਹੀਂ?
ਕੁਛ ਨੀ ਬਦਲਿਆ ਵਾ ਲੱਗਦਾ ਜੀ।
ਹੂੰ
ਵੋਟਾਂ ਪਵਾ ਲੈਂਦੇ ਆ, ਜਦ ਹੱਥ ਬੰਨਦੇ ਆ, ਜਾਂ ਵੋਟਾਂ ਪੈ ਜਾਂਦੀ ਆ, ਫਿਰ ਤੂੰ ਕੌਣ ਮੈਂ ਕੌਣ, ਫਿਰ ਨੀ ਕੋਈ ਵੀ ਖੜਦਾ।
ਹੂੰ ਹੂੰ ਠੀਕ ਹੈ, ਬਿਲਕੁਲ।
ਹਾਂਜੀ।
ਤੁਸੀਂ ਦੇਖੋ ਕਿ ਇੱਕ ਉਹ ਪਿੰਡ ਹੈ ਜਿਹੜਾ ਚੰਡੀਗੜ੍ਹ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ ਹੈ, ਪਰ ਅਜੇ ਵੀ ਟੈਂਕਰਾਂ ਦੇ ਨਾਲ ਪੀਣ ਵਾਲਾ ਪਾਣੀ ਲਿਆ ਕੇ ਗੁਜ਼ਾਰਾ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਹੋਰ ਵੀ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਨੌਜਵਾਨ ਨੇ ਸਾਡੇ ਨਾਲ। ਬਾਈ, ਕੋਈ ਨੌਕਰੀ ਨੌਕਰੀ ਮਿਲੀ ਹੈ ਪਿੰਡ ਵਾਸੀਆਂ ਨੂੰ ਕਿਸੇ ਨੂੰ ਨਹੀਂ?
ਭਾਈ ਹਲੇ ਤੱਕ ਤਾਂ ਕਿਸੇ ਨੂੰ ਨਹੀਂ ਮਿਲੀ ਹੈਗੀ।
ਸਰਕਾਰ ਦੇ ਚਾਲੀ ਹਜ਼ਾਰ ਦੇ ਨੌਕਰੀ ਦੇ ਦਿੱਤੀ।
ਇੱਕ ਵੀ ਨਹੀਂ ਮਿਲੀ ਹੈਗੀ, ਕਿਸੇ ਨੂੰ ਵੀ ਨਹੀਂ ਮਿਲੇ, ਪੂਰੇ ਪਿੰਡ 'ਚ ਕਿਸੇ ਨੂੰ ਵੀ ਨਹੀਂ ਮਿਲੀ ਹੈਗੀ।
ਹਾਂ, ਕੋਈ ਬਦਲਿਆ ਕੁਛ ਸਰਕਾਰਾਂ ਦਾ,
ਭਾਈ ਕੁਛ ਲੱਗਦਾ ਤਾਂ ਹੈ ਨਹੀਂ ਬਦਲਿਆ ਹੋਇਆ,
ਕੋਈ ਵਿਕਾਸ ਪਿੰਡ ਦਾ?
ਕੋਈ ਵਿਕਾਸ ਨਹੀਂ ਹੋਇਆ। ਪਾਣੀ ਦੀ ਸਭ ਤੋਂ ਬੜੀ ਸਮੱਸਿਆ ਹੈ। ਇਹ ਟੈਂਕਰ ਦਿਆ ਹੋਇਆ ਹੈ, ਟਰੈਕਟਰ ਹੈ ਨਹੀਂ।
ਅੱਛਾ, ਤੇ ਭਰਦੇ ਕਿੱਥੋਂ ਇਹਨੂੰ?
ਇਹ ਟੈਂਕਰ ਦਾ ਕੀ ਕਰੂੰਗਾ? ਇਹ ਆਪਣਾ ਟਿਊਬਵੈੱਲ ਤੋਂ, ਨੇਗੋਂ ਤੋਂ, ਨਿਯਮਾਂ ਤੋਂ।
ਟਿਊਬਵੈੱਲ ਤੋਂ ਹੀ। ਸਰਕਾਰਾਂ ਜਿਹੜੀਆਂ ਦਾਅਵੇ ਕਰਦੀਆਂ ਨੇ ਉਹ ਕਿੰਨੇ ਕੁ ਪੂਰੇ ਲੱਗਦੇ ਤੁਹਾਨੂੰ ਕੀ ਹੁੰਦੀ ਨਜ਼ਰ?
ਭਾਈ ਹਲੇ ਤੱਕ ਤਾਂ ਕੁਛ ਨਹੀਂ ਹੋਇਆ, ਪੂਰਾ ਲੱਗ ਨਹੀਂ ਰਿਹਾ ਕੁਛ ਵੀ ਹੋਇਆ।
ਹੂੰ ਵੀ ਹਾਂ, ਬਿੱਲ ਬਿੱਲ ਕਿਵੇਂ ਆ ਰਹੇ?
ਉਹ ਤਾਂ ਬਸ ਵੋਟਾਂ ਕੇ ਟਾਈਮ ਆਉਂਦੇ ਆ, ਉਹ ਆਉਣਾ ਨਹੀਂ ਹੈਗਾ। ਬਿੱਲ ਤਾਂ ਠੀਕ ਹੈ ਜੀ, ਬਿੱਲ ਤਾਂ ਬਿੱਲ ਤਾਂ ਠੀਕ।
ਬਿੱਲ ਜ਼ੀਰੋ ਹੈ, ਇਹ ਸਰਕਾਰ ਦਾ ਪੋਜ਼ਿਟਿਵ ਪੁਆਇੰਟ ਹੈ।
ਹਾਂਜੀ।
ਤਾਂ ਹੋਰ ਕਿਹੜੀ ਸਮੱਸਿਆ ਜੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਜਿਹੜਾ ਸਾਡਾ ਇਹ ਬਦਲਣਾ ਚਾਹੀਦਾ, ਕਿ ਦੋ ਸਾਲ ਹੋ ਗਏ ਸਰਕਾਰ ਨੂੰ, ਤਿੰਨ ਸਾਲ ਹੋਰ ਬਾਕੀ ਨੇ, ਤਾਂ ਕੀ ਇਹ ਤੁਹਾਨੂੰ ਲੱਗਦਾ ਕਿ ਕਿੰਨੀਆਂ ਕੁ ਆਸਾਂ ਨੇ?
ਸਭ ਤੋਂ ਵੱਡੀ ਸਮੱਸਿਆ ਸਾਡੇ ਪਿੰਡ 'ਚ ਪਾਣੀ ਦੀ ਹੈ।
ਹੂੰ
ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਇੱਕ ਸਾਲ ਹੋ ਗਿਆ ਕਾਂਗਰਸ ਦੀ ਪਾਰਟੀ 'ਚ ਟਿਊਬਵੈੱਲ ਲੱਗਿਆ ਸੀਗਾ ਸਾਡਾ ਪਿੰਡ ਦਾ, ਮੁੱਲ ਜ਼ਮੀਨ ਲਈ ਸੀਗੀ।
ਹੂੰ ਹੂੰ ਹੂੰ
ਤਿੰਨ ਸਾਲ ਹੋ ਗਏ, ਅੱਜ ਤੱਕ ਉਹਦੇ ਟਰਾਂਸਫਾਰਮ ਨਹੀਂ ਲੱਗਿਆ, ਪਾਈਪਾਂ ਲਾਈਨਾਂ ਪੈ ਗਈਆਂ, ਸਭ ਕੁਝ ਹੋ ਗਿਆ।
ਅੱਛਾ। ਹੂੰ
ਇਹ ਅਨਮੋਲ ਗਗਨ ਮਾਨ ਆਏ ਸੀਗੇ ਸਾਡੇ ਪਿੰਡ 'ਚ, ਉਹ ਕਹਿੰਦੇ ਸੀ ਹਫ਼ਤੇ ਤੱਕ ਟਿਊਬ ਲੱਗ ਜੂਗਾ ਟਰਾਂਸਫਾਰਮ, ਉਹ ਨਹੀਂ ਲੱਗਿਆ।
ਹੂੰ ਹੂੰ
ਕੱਲ੍ਹ ਪਰਸੋਂ ਆਏ ਸੀਗੇ ਸਾਡੇ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਤੋਂ ਮਾਲਵਿੰਦਰ ਸਿੰਘ ਕੰਗ ਆਏ ਸੀ, ਉਹ ਕਹਿੰਦੇ ਹਫ਼ਤੇ ਤੱਕ ਲੱਗ ਜੂਗਾ। ਹੁਣ ਦੇਖਦੇ ਹਾਂ ਜੀ ਕਿਆ ਬਣਦਾ ਕਿਆ ਨਹੀਂ ਬਣਦਾ।
ਹੂੰ ਹੂੰ ਅੱਛਾ, ਗਰਾਊਂਡ ਹੈ ਕੋਈ ਅਮ, ਬੱਚਿਆਂ ਵਾਸਤੇ?
ਗਰਾਊਂਡ ਸਾਡੇ ਪਿੰਡ 'ਚ ਕੋਈ ਗਰਾਊਂਡ ਨਹੀਂ ਜੀ, ਕੋਈ ਸ਼ਾਮਲਾਟ ਜ਼ਮੀਨ ਨਹੀਂ ਹੈ।
ਹੂੰ
ਜਿੰਨੀ ਸ਼ਾਮਲਾਟ ਜ਼ਮੀਨ ਸਾਰੀ ਸਰਮਾਏਦਾਰਾਂ ਦੇ ਹੱਕ ਹੱਕ ਵਿੱਚ ਚੜ੍ਹੇਗੀ, ਜਿਹੜੇ ਗਰੀਬ ਸੀਗੇ ਲੋਕ ਉਹ ਵਹੀਂ ਹੈ।
ਹੂੰ ਹੂੰ ਅੱਛਾ, ਜਿਸ ਤਰੀਕੇ ਨਾਲ ਪਿੰਡਾਂ 'ਚ ਦੇਖਿਆ ਅਸੀਂ ਜਾਂ ਤੁਹਾਡੇ ਪਿੰਡ ਵਾਸੀਆਂ ਦਾ ਸਹੀ, ਇੱਕ ਸ਼ਮਸ਼ਾਨ ਘਾਟ ਹੈ, ਬੰਦੇ ਨੇ ਹਰ ਬੰਦੇ ਨੇ ਮਰ ਕੇ ਉੱਥੇ ਜਾਣਾ, ਸ਼ਮਸ਼ਾਨ ਘਾਟ ਨੂੰ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਜਾਂ ਕਿਵੇਂ ਦਾ ਵਿਕਾਸ ਕੀ ਚੱਲ ਰਿਹਾ?
ਨਹੀਂ ਵਧੀਆ, ਕੇਸ ਚੱਲ ਰਿਹਾ ਜੀ ਉਹਦਾ ਵੀ ਹਲੇ। ਹਾਂਜੀ, ਕੇਸ ਚੱਲ ਰਿਹਾ।
ਤਾਂ ਹੋਰ ਕਿਹੜੇ ਤੁਹਾਨੂੰ ਲੱਗਦਾ ਕਿ ਮਸਲੇ ਹੱਲ ਹੋਣੇ ਚਾਹੀਦੇ ਸੀ ਤੇ ਜਿਹੜੇ ਹੋਏ ਨਹੀਂ ਅਜੇ ਤੱਕ?
ਅਸਲੇ ਤਾਂ ਗੱਲ ਇਹ ਆ, ਆਹ ਜਿਹੜਾ ਰੋਡ ਹੈ, ਇਹ ਜਾਂ ਮਿੱਟੀ ਜਦ ਬਰਸਾਤ ਹੁੰਦੀ ਮਿੱਟੀ ਪਾਉਣ ਦੇ ਹਟ ਜਾਂਦੀ ਹੈ।
ਹੂੰ ਹੂੰ ਹੂੰ
ਇੰਨਾ ਰੋਡ ਪੱਕਾ ਹੋਣਾ ਚਾਹੀਦਾ।
ਹਾਂ।
ਔਰ ਜਿਹੜਾ ਸ਼ਮਸ਼ਾਨ ਘਾਟ ਹੈ ਉਹ ਜਗ੍ਹਾ ਦੇਣ ਨਾ ਦੇਣ, ਆਪਣਾ ਰੋਡ ਪੂਰਾ ਲੈ ਕੇ ਅਸੀਂ ਆਪਣਾ ਰੋਡ ਬਣਾਉਂਗੇ, ਕੇਸ ਜਾਂ ਜਿੱਤੂਗੇ ਅਸੀਂ ਆਪਣੇ ਆਪ ਬਣਾਉਂਗੇ।
ਹਾਂ। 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 ਹੂੰ
ਉਹ ਜਗਮੋਹਨ ਕੌਰ ਆਈ ਤੀ, ਉਹ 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 ਕਹਿੰਦੀ ਅੱਠ ਦਿਨ ਮਾ ਪਾਣੀ ਆਊਗਾ, ਉਰੇ ਪਾਣੀ ਥਾਈ ਭਰ ਰਹੇ ਲੋਕ,
ਹੂੰ ਹੂੰ ਹੂੰ
ਹੁਣ ਤਾਂ ਚਾਰ ਦਿਨ ਹੋ ਗਏ ਪਾਣੀ ਆਇਆ ਨਹੀਂ।
ਹੂੰ
ਚਾਰ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ।
ਹੂੰ
ਮਸਲਾ ਇਹ ਆ, ਵੋਟ ਹਰੇਕ ਨੂੰ ਦੇਣੀ, ਸਾਡੇ ਆਪਣੇ ਸਾਰੇ ਹੀ ਆ, ਉਹਨੂੰ ਵੋਟ ਦੇਣੀ ਹੈ ਜਿਹੜਾ ਸਾਡੇ ਕੰਮ ਕਰੂਗਾ।
ਹੂੰ ਹੁਣ ਕਿਹਨੂੰ ਦੋਗੇ ਵੋਟ?
ਜਿਹੜਾ ਕੰਮ ਕਰੂਗੇ ਸਾਡਾ, ਇਹ ਇਹ ਕੰਮ ਸਾਡੇ ਹੋਣੇ ਚਾਹੀਦੇ ਪਹਿਲਾਂ।
ਇਹ ਤਾਂ ਹਰ ਪੰਜ ਸਾਲ ਬਾਅਦ ਤੁਸੀਂ ਇਦਾਂ ਹੀ ਕਹਿੰਦੇ ਹੋਣੇ ਕਿ ਵੋਟ ਦੇ ਦੇਣੀ ਆ, ਅਸੀਂ ਜਿਹੜਾ ਕੰਮ ਕਰੂਗੇ।
ਫਿਰ ਕਰਦਾ ਕੋਈ ਨਹੀਂ।
ਹੂੰ।
ਕਿਹੜਾ ਦੇਖ ਲਓ ਰੋਡ ਤੁਸੀਂ ਦੇਖ ਕੇ ਨਹੀਂ ਇੱਧਰ।
ਤੇ ਵੋਟਾਂ ਪਾਉਂਦੇ ਕਿਉਂ ਤੁਸੀਂ?
ਵੋਟਾਂ ਹੁਣ ਵੋਟ ਗੇਰਨੀ ਤਾਂ ਨਹੀਂ ਹੈ, ਖੂਹ ਮਾ ਜਾਊਗੀ ਵੋਟ।
ਹੂੰ।
ਬੰ- ਜਿਉਂਦਾ ਬੰਦਾ ਵੋਟ ਪਾਉਂਦਾ, ਮਰਿਆ ਵਾ ਨਹੀਂ ਪਾਉਂਦਾ। ਵੋਟ ਨਹੀਂ ਰੱਖਣੀ ਚਾਹੀਦੀ।
ਹੂੰ।
ਕਿਸੇ ਦਾ ਮਸਲਾ ਹੱਲ ਹੋਵੇ, ਸਰਕਾਰਾਂ ਸਾਰੀਆਂ ਹੀ ਆਪਣੀਆਂ, ਕੋਈ ਗੈਰ ਨਹੀਂ ਹੈ।
ਹੂੰ। ਹੂੰ। ਹੂੰ।
ਪਰ ਉਹ ਬੰਦਾ ਸਾਡਾ, ਉਹਨੂੰ ਚੁਣੂਗੇ ਅਸੀਂ ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰੇ।
ਕਿਹੜੀ ਪਾਰਟੀ ਨੇ ਕਰਿਆ ਵਿਕਾਸ ਹੁਣ ਤੱਕ, ਤੁਹਾਨੂੰ ਲੱਗਦਾ ਕੁਝ ਬਦਲਿਆ?
ਕੁਛ ਨਹੀਂ ਕਿਸੇ ਨੇ ਕਰਿਆ ਜੀ।
ਹਾਂ।
ਮੜੀਆਂ ਦੇ ਵਿੱਚ ਮੈਂ ਕਹਿਣਾ ਤੁਸੀਂ ਜਾ ਕੇ ਦੇਖੋ, ਟੂਟੀਆਂ ਲੱਗੀ ਵੀਆਂ, ਨਹਾਣੇ ਦਾ, ਧੋਣੇ ਦਾ, ਹੱਥ ਪੈਰ ਧੋਣੇ ਦਾ।
ਹੂੰ।
ਉਰੇ ਤੁਸੀਂ ਮੜੀਆਂ ਦਾ ਹਾਲ ਦੇਖੋ ਕਿਆ ਹੈ।
ਹੂੰ।
ਰੋਡ ਵੀ ਨਹੀਂ ਬਣਾ ਸਕਦੀ ਗੌਰਮੈਂਟ?
ਹੂੰ।
ਰੋਡ ਤਾਂ ਬਣਾ ਦੇਵੇ, ਅਸੀਂ ਆਪੇ ਲੈ ਲੂੰਗੇ ਜਗ੍ਹਾ ਇਹਨਾਂ ਦੀ।
ਹੂੰ। ਹੂੰ।
ਸਾਡਾ ਰੋਡ ਵੀ ਨਹੀਂ ਬਣਦਾ, ਸਾਡਾ ਇਹ ਰੋਡ ਨਹੀਂ ਬਣਦਾ।
ਹੂੰ। ਗਲੀਆਂ ਨਾਲੀਆਂ?
ਗਲੀਆਂ ਨਾਲੀਆਂ ਜਿਹੜੀਆਂ ਬਣ ਚੁੱਕੀਆਂ, ਬਣਾ ਦੀਆਂ ਹੁਣ ਮਾੜੀਆਂ ਮੋਟੀਆਂ, ਇਹ ਖੜਿਆ ਇਹਨੇ ਕਰਿਆ ਕੰਮ।
ਹੂੰ। ਹੂੰ। ਕੋਈ ਸੀਵਰੇਜ ਦੀ ਹੋਈ ਸਮੱਸਿਆ ਹੱਲ? ਕੋਈ ਸੀਵਰੇਜ?
ਕੁਛ ਨਹੀਂ, ਕੁਛ ਨਹੀਂ।
ਸੀਵਰੇਜ ਨਹੀਂ।
ਹੂੰ। ਕੋਈ ਜ- ਗ- ਜਿਹਦਾ ਪਿੰਡ ਦਾ ਡੰਪਿੰਗ ਗਰਾਊਂਡ ਹੁੰਦਾ ਹੈ, ਕੋਈ ਗੰਦਮੰਦ ਗੇਰਨ ਵਾਸਤੇ, ਉਹ ਕੋਈ ਬਣਿਆ ਕਿ ਨਹੀਂ?
ਨਹੀਂ ਜੀ, ਨਹੀਂ, ਐਦਾਂ ਹੀ ਹੈ ਜੀ, ਬਸ ਸ- ਸੜਕ ਤੇ ਗਏ,
ਨਹੀਂ, ਕੋਈ ਨਹੀਂ ਆਈ।
ਬਾਈ ਦੀ ਖੁੱਲੀ ਗੇਰ ਰਹੇ।
ਖੁੱਲ੍ਹਾ ਹੀ ਗਿਆ, ਉਹ ਵੀ ਕਿਸੇ ਦੀ ਜਗ੍ਹਾ।
ਜੇ ਸਾਮਲਾਟ ਜ਼ਮੀਨ ਹੋਊਗੀ, ਸਰਕਾਰੀ ਜ਼ਮੀਨ ਹੋਊਗੀ ਤਾਂ ਉੱਥੇ ਲੱਗੂਗਾ।
ਹਾਂ। ਹੂੰ।
ਉਰਾ ਸਰਕਾਰੀ ਜ਼ਮੀਨ ਤੋਲਾ ਵੀ ਨਹੀਂ ਹੈਗੀ, ਸਭ ਬੜਾ ਆਪਲੀ
ਹੂੰ। ਅੱਛਾ,
ਬਾਕੀ ਸਰਪੰਚ ਸਾਹਿਬ ਆ ਗਏ, ਉਹਨਾਂ ਕਰੋ ਸਰਪੰਚ।
ਮਾਲਕਾਨਾ ਪੈ ਗਈ ਉਹ।
ਸਰਪੰਚ ਸਾਹਿਬ ਤੋਂ ਪੁੱਛ ਲੈਂਦੇ ਆ।
ਨਹੀਂ ਹੈ ਸਰਪੰਚ ਸਾਹਿਬ।
ਕੌਣ ਨਹੀਂ, ਉਹ ਨਹੀਂ।
ਸਰਪੰਚ ਸਾਹਿਬ ਤੋਂ ਨੀ? ਉਹ ਨਹੀਂ ਹੋ ਰਿਹਾ।
ਉਹ।
ਤਾਂ ਕਿਹੜੀ ਕਿਹੜੀ ਸਮੱਸਿਆ ਲੱਗਦੀ ਹੈ ਜੀ ਪਿੰਡ ਦੇ ਵਿੱਚ?
ਕਰ ਲਓ ਗੱਲ, ਕਰ ਲਓ।
ਅੱਜ ਸਾਰੀ ਸਮੱਸਿਆ ਪੁੱਛਣ ਵਾਸਤੇ ਤੁਹਾਨੂੰ ਆਏ ਆ, ਸਰਕਾਰਾਂ ਤੱਕ ਗੱਲ ਪਹੁੰਚਾਵਾਂਗੇ ਤੁਹਾਡੇ।
ਇੱਕ ਤਾਂ ਪਾਣੀ ਨਹੀਂ ਹੈ ਪੀਣ ਵਾਸਤੇ, ਪੰਦਰਾਂ ਸਾਲ ਹੋ ਗਏ।
ਅੱਛਾ, ਪੰਦਰਾਂ ਸਾਲ ਚ ਪਾਣੀ ਨਹੀਂ ਆਇਆ?
ਹਾਂਜੀ। ਜੇ ਨਾ।
ਹੂੰ।
ਜੇ ਵੀ ਲਾਰੇ ਲਗਾਉਂਦਾ, ਐਸਡੀਓ ਵੀ ਲਾਰੇ ਲਗਾਉਂਦਾ, ਜਿਹੜਾ ਵੀ ਆਂਦਾ ਸਾਰੇ ਲਾਰੇ ਲਗਾਉਂਦੇ।
ਹੂੰ। ਹੋਰ ਸਮੱਸਿਆ?
ਬਾਕੀ ਦੇਖ ਲਓ, ਸੜਕਾਂ ਦੇ ਹਾਲ ਦੇਖ ਲਓ।
ਹੂੰ। ਤੁਹਾਨੂੰ ਕੀ ਲੱਗਦਾ ਕਿਹੜਾ ਵਿਕਾਸ ਹੋਣਾ?
ये ये सेम ही हम सब सभी का एक ही है, पानी की ही है मेन तो।
ਹੂੰ। ਹੂੰ।
पानी मिल गया तो बस सारा सब प्रॉब्लम।
ਕੀ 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 ਆਸ ਰੱਖ ਕੇ ਮਕਾਨ ਲਿਆ ਸੀ ਇੱਥੇ, ਘਰ ਕੀ ਕੀ ਆਸ ਰੱਖ ਕੇ ਬਣਾਇਆ ਕਿ ਚੰਡੀਗੜ੍ਹ ਦੇ?
तब सोचा नहीं था ना कि ये इतना पिछड़ा हुआ है।
ਹਾਂ।
तब तो हमें लगा कि ये साथ चंडीगढ़ के साथ में तो सारी सु- मिलेगा हमें।
ਹੂੰ।
यहाँ पीने को पानी नहीं मिला आज तक तो।
ਹੂੰ।
अगर टैंकर नहीं होता तो हम कहाँ जाए पानी के लिए, इतनी दिक्कत होती है।
ਹੂੰ। ਫਿਰ ਟੈ- ਟੈਂਕਰ ਮੰਗਾਉਣਾ ਪੈ ਰਿਹਾ?
हाँ जी, हाँ जी।
हाँ जी, टैंकर।
ਕਿੰਨੇ ਦਾ ਆਉਂਦਾ ਟੈਂਕਰ?
ये तीन सौ रुपए का।
ਤਿੰਨ ਸੌ ਰੁਪਏ ਦਾ।
हाँ जी।
हाँ जी।
ਅੱਛਾ, ਰੋਜ਼ਾਨਾ ਇਹੀ ਕੰਮ ਹੋ ਰਿਹਾ। ਸ਼ਮਸ਼ਾਨ ਘਾਟ ਮੌਕੇ ਤੇ ਵੇਖਣ ਵਾਸਤੇ ਪਹੁੰਚੇ ਹਾਂ ਕਿ ਕਿਵੇਂ ਦੇ ਹਾਲਾਤ ਨੇ ਸ਼ਮਸ਼ਾਨ ਘਾਟ ਦੇ। ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਜੇ ਦੱਸਿਆ ਜਾਂਦਾ ਕਿ ਬੰਦਿਆਂ ਨੂੰ ਦਫ ਇਸ ਜਗ੍ਹਾ ਉੱਤੇ ਜਲਾਇਆ ਜਾਂਦਾ ਹੈ, ਇਸ ਜਗ੍ਹਾ ਸੰਸਕਾਰ ਕੀਤਾ ਜਾਂਦਾ, ਪਰ ਤੁਸੀਂ ਦੇਖੋ ਕੋਈ ਵੀ ਸੁਵਿਧਾ ਨਹੀਂ ਇਸ ਪਿੰਡ ਦੇ ਵਿੱਚ, ਨਾ ਕੋਈ ਰਾਸਤਾ, ਨਾ ਕੋਈ ਇਸ ਜਗ੍ਹਾ ਤੇ ਸ਼ੈੱਡ ਬਣਿਆ ਹੋਇਆ ਹੈ। ਤਾਂ ਇਸ ਨੂੰ ਲੈ ਕੇ ਹੋਰ ਵੀ ਗੱਲ ਇਹ ਸਾਹਮਣੇ ਆਈ ਹੈ ਕਿ ਪਿੰਡ ਦੇ ਵਿੱਚ ਅਲੱਗ-ਅਲੱਗ ਜਗ੍ਹਾ ਬੰਦਿਆਂ ਦਾ ਸੰਸਕਾਰ ਕੀਤਾ ਜਾਂਦਾ, ਅਲੱਗ-ਅਲੱਗ ਬਰਾਦਰੀ ਦਾ। ਤਾਂ ਇਹ ਗੱਲ ਸੱਚ ਹੈ ਜੀ ਕਿ ਅਲੱਗ-ਅਲੱਗ ਬਰਾਦਰੀ ਹੈ?
ਸੱਚ ਹੈ, ਸੱਚ ਹੈ, ਸੱਚ ਹੈ।
ਕਿਹੜੀ ਕਿਹੜੀ ਬਰਾਦਰੀ ਦਾ ਅਲੱਗ-ਅਲੱਗ ਜਗ੍ਹਾ ਕੀਤਾ ਜਾਂਦਾ?
ਜੱਟਾਂ ਕੀ ਬਰਾਦਰੀ ਉਹ ਹੈ, ਇਹ ਇਹ ਅ, ਗਰੀਬਾਂ ਕੀ ਹੈ, ਹਰੀਜਨਾਂ ਕੀ।
ਹਾਂ। ਅੱਛਾ, ਹਰੀਜਨਾਂ ਦੀ ਇੱਥੇ ਹੀ ਵਿਤਕਰਾ ਕੀਤਾ ਜਾ ਰਿਹਾ।
ਹਾਂ ਹਾਂ।
ਇਹ ਹਰੀਜਨਾਂ ਦੀ ਹੈ।
ਸੰਸਕਾਰ ਕਰਨੇ ਵਾਸਤੇ ਵੀ ਅਲੱਗ-ਅਲੱਗ ਜਗ੍ਹਾ ਉਹ ਕਰਿਆ ਜਾ ਰਿਹਾ।
ਅਲੱਗ ਅਲੱਗ, ਹਾਂ, ਅਲੱਗ ਅਲੱਗ ਜਗ੍ਹਾ।
ਅੱਛਾ,
ਉਹ ਜੱਟਾਂ ਨੇ ਆਪਣੀ ਬਣਾਈ ਵੀ ਹੈ ਸ਼ੁਰੂ ਤੋਂ ਹੀ।
ਹਾਂ, ਮਤਲਬ ਕਿ ਭੁੱਲ ਕੇ ਵੀ ਤੁਸੀਂ ਉੱਧਰ ਨਹੀਂ ਕਰ ਸਕਦੇ ਸੰਸਕਾਰ।
ਨਾ, ਅਸੀਂ ਇੱਥੇ ਹੀ ਕਰਦੇ ਬਸ।
ਗੁਰਦੁਆਰਾ ਵਾਲਾ ਸਾਂਝਾ ਸਭ ਦਾ, ਗੁਰਦੁਆਰਾ ਸਾਂਝਾ,
ਗੁਰਦੁਆਰਾ ਸਾਂਝਾ ਹੈ, ਗੁਰਦੁਆਰੇ ਦਾ ਨਹੀਂ ਕੋਈ ਵਿਤਕਰਾ ਕੀਤਾ ਜਾਂਦਾ ਕਿ ਹਾਂ ਭਾਈ ਤੁਸੀਂ ਨਾ ਹੋ,
ਗੁਰਦੁਆਰਾ ਸਾਡਾ,
ਗੁਰਦੁਆਰੇ ਮੈਂ ਕੋਈ ਵੀ ਕਰ ਨਹੀਂ।
ਮਤਲਬ ਕਿ ਮਰਨ ਲੱਗੇ ਮਤਲਬ ਕਿ ਵਿਤਕਰਾ ਕਰਿਆ ਜਾ ਰਿਹਾ।
ਹਾਂ, ਮਰਨ ਲੱਗੇ ਵਿਰਕਰਾ ਕਰ ਕਰ ਰਹੇ ਆ ਲੋਕ।
ਉੱਥੇ ਵੀ ਨਫ਼ਰਤ ਪੈ
ਰੱਬ ਕੋਲ ਵੀ ਕੋਈ ਰਾਸਤਾ ਅਲੱਗ ਹੈ ਕਿ ਤੁਹਾਡਾ ਗਰੀਬਾਂ ਦਾ ਜਾਂ ਕੋਈ ਅਮੀਰਾਂ ਦਾ ਅਲੱਗ ਹੋਏ?
ਹਾਂ, ਜਿਹੜੇ ਅਮੀਰ ਲੋਕ ਹੈ ਨਾ, ਉਹਦਾ ਐਂ ਕਾਫੀ ਮਾਰਾ ਲੱਗੇ ਆ।
ਹਾਂ ਹਾਂ।
ਹਾਂ, ਗਰੀਬਾਂ ਦਾ ਤਾਂ ਰੱਬੇ ਰਾਖਾ ਸਭ ਕਾ ਸੀਗਾ।
ਅੱਛਾ, ਜਿਹੜੇ ਅਮੀਰਾਂ ਦੀ ਤੁਸੀਂ ਗੱਲ ਕਰਦੇ ਆ, ਉਹਨਾਂ ਦੀ ਕੋਠੀਆਂ ਕੋਠੀਆਂ ਬਣੀਆਂ ਹੋਣੀਆਂ, ਉਹਨਾਂ ਉਹਨਾਂ ਦਾ ਸ਼ੈੱਡ ਬਣਿਆ ਕੋਈ ਸ਼ਮਸ਼ਾਨ ਘਾਟ ਦਾ ਵਧੀਆ?
ਉਹਨਾਂ ਦੀ ਬਣੀ ਵੀ ਆ। ਨਹੀਂ ਨਹੀਂ ਬਣਿਆ ਨਾ, ਉਹ ਕੋਈ ਛੱਡ ਨਹੀਂ ਬਣਿਆ।
ਹਾਂ, ਉਹਨਾਂ ਅਮੀਰਾਂ ਵਾਲੀ ਦਿਖਾ ਦਿਓ ਮਾੜੀ ਜੀ,
ਲਿਆਣਿਆ ਤਾਂ ਉਹਨਾਂ ਨੇ ਛੱਡ।
ਸਭ ਕੁਝ ਇਹੀ ਹੈ ਜੀ,
ਅਮੀਰਾਂ ਵਾਲੀ।
ਇਹੀ ਇਹੀ ਕੋਈ
ਖੰਡਰ ਖੰਡਰ ਹੈ ਸਭ ਕੁਝ।
ਅੱਛਾ, ਇਹੀ ਹੈ। ਅੱਛਾ, ਬਸ ਇੱਥੇ ਉਦਾਂ ਵੀ ਇਦਾਂ ਹੀ ਹੈ।
ਹਾਂ ਜੀ, ਬਸ ਉੱਦਾਂ ਹੀ ਹੈ। ਇਹਦਾ ਕੇਸ ਚੱਲ ਰਿਹਾ ਜੀ ਸ਼ਮਸ਼ਾਨ ਘਾਟ ਦਾ।
ਅੱਛਾ, ਕਿਹਦੇ ਨਾਲ ਚੱਲ ਰਿਹਾ?
ਹਾਂ ਜੀ, ਇਹਦੇ ਇਹ ਪਿੰਡ ਦੇ ਹੀ ਹੈ, ਇੱਕ ਇੱਕ ਪਰਿਵਾਰ ਪਿੰਡ ਦਾ ਹੀ ਹੈ, ਉਹਨਾਂ ਨਾਲ ਕੇਸ ਚੱਲ ਰਿਹਾ।
ਹਾਂ
ਇਹਦੀ ਗਰਦੌਰੀਆਂ ਇਹ ਸ਼ਾਮਲਾਟ ਦੀਆਂ, ਇਹ ਸ਼ਾਮਲਾਟ ਦੀ ਗਰਦੌਰੀ ਚੜੀ ਹੋਈ ਹੈ, ਉਹ ਉਹਨਾਂ ਦਾ ਕਬਜ਼ਾ ਹੈ।
ਹਾਂ, ਅੱਛਾ,
ਕਬਜ਼ਾ ਵੀ ਕੁਛ ਨਹੀਂ, ਬਸ ਪਿੰਡ ਵਾਲੇ ਇਕੱਠੇ ਨਹੀਂ ਹੁੰਦੇ ਸਾਰੇ।
ਹੂੰ।
ਜੇ ਪਿੰਡ ਵਾਲੇ
ਸ਼ਮਸ਼ਾਨ ਘਾਟ ਹੀ ਵੇਚੀਆਂ ਜਾ ਰਹੀਆਂ, ਮਤਲਬ ਕਿ ਇਹ ਸਮਝ ਲਓ, ਸਮਝ ਜ਼ਮੀਨ ਨਹੀਂ ਛੱਡਣੀ ਪਿੰਡ 'ਚ।
ਹਾਂ ਹਾਂ ਹੂੰ। ਨਾ, ਹੈ ਨਹੀਂ
ਨਹੀਂ ਜੀ। ਗਗਨ ਮੋਹਨ ਨੇ ਕਿਹਾ ਤਾ ਜੀ,
ਹਾਂ
ਛੱਡਣੀ ਨਹੀਂ।
ਮੇਰੀ ਗੱਲ ਸੁਣੋ, ਗਗਨ ਮੋਹਨ ਇੱਥੇ ਗੁਰਦੁਆਰੇ ਮਾ ਆਈ ਤੀ, ਜਿਹੜੀ ਗੱਲ ਆ ਉਹ ਕਹਿੰਦੀ ਸੀ ਮੈਂ ਮੈਂ ਕੋਲ ਖੜੀ ਹੋ ਕੇ ਇਹ ਤੁਹਾਡਾ ਕਬਜ਼ਾ ਛਡਾਉਂਗੀ, ਤੁਸੀਂ ਬਣਾਓ।
ਹਾਂ ਹਾਂ, ਹਾਂਜੀ, ਹੂੰ ਹੂੰ ਹੂੰ
ਕਿਉਂ ਨਹੀਂ ਆਈ? ਗੱਲ ਕੋਈ ਨਹੀਂ ਗੌਰਦਾ। ਉਹ ਭੇਜਣ ਗੌਰਮੈਂਟ ਭੇਜੇ, ਅਸੀਂ ਬੰਦੇ ਸਾਰੇ ਇਕੱਠੇ ਹੋਵਾਂਗੇ, ਕਿਉਂ ਨਹੀਂ
ਕਹਿਣ ਨੂੰ ਤਾਂ ਬਹੁਤ
ਹੂੰ ਹੂੰ ਹੂੰ
ਛੱਡੂਗੇ ਉਹ? ਜਦ ਅਸੀਂ ਕੇਸ ਜਿੱਤੇ ਵੇ ਆ, ਕਿਉਂ ਨਹੀਂ ਕੇਸ ਜਿੱਤ ਵੀ ਗਏ, ਕੇਸ ਜਿੱਤੇ ਵੇ ਆ।
ਹੂੰ
ਉਹ ਕਹਿੰਦੀ ਜੀ ਕੇਸ ਜਿੱਤੇ ਬਣਾਓ, ਤੇ ਉਰੇ ਕੋਈ ਗੌਰਮੈਂਟ ਹੀ ਬੰਦਾ ਆਵੇ ਤਾਂ ਬਣੂਗਾ, ਮਾਰਨ ਨੂੰ ਕਿਸੇ ਨੇ ਪੁੱਛਣਾ
ਹੂੰ ਹੂੰ। ਇਹ ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ
ਇਹ ਤਾਂ ਆਦੰਤ ਹੀ ਜਾਤੇ ਪਿੰਡ ਅਹ, ਕਾ ਜਾਤੇ ਹੀ ਹੈ।
ਲੋਕਾਂ ਨੇ ਮਤਲਬ ਕੋਠੀਆਂ ਬਣਾ ਲਈਆਂ, ਸ਼ਮਸ਼ਾਨ ਘਾਟ ਨਹੀਂ ਬਣਾਈ।
ਨਾ।
ਨਾ, ਕੋਈ ਨਹੀਂ ਬਣਾਇਆ।
ਸਬੂਤ ਤਾਂ ਕੋਈ ਹੈ ਹੀ ਨਹੀਂ, ਦੇਖੋ ਤੁਹਾਡੇ ਸਾਹਮਣੇ ਹੀ।
ਹੁਣ ਸਾਰੇ ਸਾਹਮਣੇ ਹੀ ਕਿਆ ਹਾਲ ਹੈ।
ਹੂੰ ਬਿਲਕੁਲ।
ਹਾਂ,
ਨਾ ਨਹਾਣੇ ਦਾ, ਨਾ ਧੋਣੇ ਦਾ, ਹੱਥ ਪੈਰ ਧੋਣੇ ਦਾ, ਆ ਲੰਘਣੇ ਨੂੰ ਵੀ ਤੁਹਾਡੇ ਸਭੇ ਮਨਾਉਂਦੇ ਆ,
ਹੂੰ। ਰਿਸ਼ਤੇਦਾਰ ਨਹੀਂ ਗੁੱਸਾ ਮਨਾਉਂਦੇ ਹੋਣੇ ਕਿ ਬੜੀ ਜਿਹੜੀ ਕੋਠੀਆਂ ਤਾਂ ਲੈ ਕੇ ਜਾਂਦੇ ਆ?
ਸਭ ਕੁਛ ਕਹਾਂ
ਸਭੇ ਮਨਾਉਂਦੇ
ਹਾਂ,
ਪੂਰਾ ਅਹ,
ਰਿਸ਼ਤੇਦਾਰ ਦੇ ਗਾਲਾਂ ਕੱਢ ਕੇ ਜਾਂਦੇ ਆ।
ਗਾਲਾਂ ਕੱਢ ਕੇ ਜਾਂਦੇ
ਹਾਂ ਵੀ ਪਿੰਡ ਨੂੰ ਕਿਆ ਕਰਿਆ ਤੁਸੀਂ, ਇਹ ਜਿਹੜਾ ਮਰਨ ਆਖਰੀ ਰਸਤਾ ਉਹਨਾਂ ਦਾ ਸਵਾਰ ਲਓ।
ਕਿਆ ਕਹਿੰਦੇ? ਹਾਂ,
ਉਹਨੂੰ ਵੀ ਜੇ ਕੋਈ ਇੱਥੇ ਪਿੰਡ 'ਚ ਡੈਥ ਹੋ ਜਾਂਦੀ ਹੈ ਨਾ, ਤਾਂ ਪਹਿਲੇ ਆ ਕੇ ਸਫਾਈ ਸਫਾਈ ਕਰਨੀ ਪੈਂਦੀ ਹੈ, ਸਫਾਈ ਕਰਨੀ ਪੈਂਦੀ ਹੈ ਆ ਕੇ ਇੱਥੇ।
ਸਫਾਈ ਕਰ ਰਾਸਤੇ ਦੀ, ਫੇਰ ਵੀ ਸ਼ਰਮ ਸ਼ੁਰਮ ਨਹੀਂ ਮਤਲਬ ਕਿ ਆਪਾਂ ਨੂੰ ਹੈ ਨਾ, ਸ਼ਰਮ ਬੇਸ਼ਰਮ ਹੋਏ।
ਸ਼ਰਮ ਤੇ ਬੇਸ਼ਰਮ ਹੋਏ ਹੋਏ ਆ ਜੀ। ਹਾਂ।
ਬਿਲਕੁਲ।
ਬੇਸ਼ਰਮ।
ਤੋ ਦੇਖੋ ਕਿ ਇਹ ਹਾਲਾਤ ਨੇ ਪਿੰਡਾਂ ਦੇ ਵਿੱਚ, ਅਜੇ ਵੀ ਜਾਤ ਬਰਾਦਰੀ ਦਾ ਵਿਤਕਰਾ ਕੀਤਾ ਜਾ ਰਿਹਾ ਹੈ। ਇਸ ਪਾਸੇ ਜੱਟਾਂ ਦੀ ਸ਼ਮਸ਼ਾਨ ਘਾਟ ਹੈ, ਦੂਜੇ ਪਾਸੇ ਹੋਰਾਂ ਦੀ ਸ਼ਮਸ਼ਾਨ ਘਾਟ ਹੈ। ਅਜੇ ਵਿਤਕਰਾ ਹੋ ਰਿਹਾ ਪਿੰਡਾਂ ਦੇ ਵਿੱਚ। ਕਿੱਥੇ ਵਿਗਿਆਨ ਦਾ ਯੁੱਗ ਹੈ, ਕਿੱਥੇ ਲੋਕ ਪਹੁੰਚ ਗਏ ਨੇ, ਪਰ ਪਿੰਡਾਂ ਦੇ ਵਿੱਚ ਅਜੇ ਵੀ ਜਾਤਾਂ ਪਾਤਾਂ ਦੇ ਵਿੱਚ ਫਸੇ ਹੋਏ ਨੇ। ਤਾਂ ਅਲੱਗ-ਅਲੱਗ ਪਿੰਡ ਦੀ ਅਸੀਂ ਸਟੋਰੀ ਬਣਾ ਰਹੇ ਹਾਂ। ਐਦਾਂ ਦੀ ਜਿਹੜੀ ਲਗਾਤਾਰ ਇਹ ਕਾਰਨਾਮੇ ਹੋ ਰਹੇ ਨੇ, ਗੁਰਦੁਆਰੇ ਅਲੱਗ ਬਣ ਰਹੇ ਨੇ ਜਾਂ ਸ਼ਮਸ਼ਾਨ ਘਾਟਾਂ ਚਾਰ ਚਾਰ ਬਣੀਆਂ ਹੋਈਆਂ ਨੇ, ਗੁਰਦੁਆਰੇ ਚਾਰ ਚਾਰ ਬਣੇ ਹੋਏ ਨੇ, ਉਹਨਾਂ ਦੀ ਰੀਤ ਰਿਵਾਜ ਕਿਤੇ ਨਾ ਖਤਮ ਕਰਨੀ ਚਾਹੀਦੀ ਹੈ। ਇੱਕ ਗੁਰਦੁਆਰਾ, ਇੱਕ ਸ਼ਮਸ਼ਾਨ ਘਾਟ, ਇੱਕ ਜਗ੍ਹਾ ਹੀ ਸੰਸਕਾਰ ਹੋਣਾ ਚਾਹੀਦਾ, ਇੱਕ ਜਗ੍ਹਾ ਹੀ ਗੁਰੂ ਘਰ ਨਮਸਤਕ ਹੋਣਾ ਚਾਹੀਦਾ। ਤੁਸੀਂ ਦੇਖੋ ਕਿੰਨੀ ਤਰਾਸਦੀ ਹੈ ਕਿ ਚੰਡੀਗੜ੍ਹ ਦੇ ਬਿਲਕੁਲ ਪੰਜ ਕਿਲੋਮੀਟਰ ਦੂਰੀ ਦੇ ਉੱਤੇ ਪਿੰਡ ਹੋਵੇ, ਨਵੀਂ ਨਵੀਂ ਸਰਕਾਰਾਂ ਆਣ ਕੇ ਦਾਅਵੇ ਕਰ ਰਹੀਆਂ ਨੇ, ਪਿਛਲੀਆਂ ਸਰਕਾਰਾਂ ਵੀ ਦਾਅਵੇ ਕਰ ਰਹੀਆਂ ਕਿ ਅਸੀਂ ਪਿੰਡਾਂ ਦਾ ਵਿਕਾਸ ਕੀਤਾ ਹੈ, ਪਰ ਪਿੰਡਾਂ ਦੇ ਵਿੱਚ ਲੋਕ ਅਜੇ ਵੀ ਪਰੇਸ਼ਾਨ ਨੇ।
ਪੰਜ ਵੀ ਨਹੀਂ ਹੈ, ਢਾਈ ਹੈ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਡਿਪੂ ਹੋਲਡਰਾਂ ਵੱਲੋਂ ਪਰਚੀਆਂ ਕੱਟ ਦਿੱਤੀਆਂ ਜਾਂਦੀਆਂ ਨੇ, ਪਰ ਕਣਕ ਮਹੀਨੇ ਦੋ ਦੋ ਮਹੀਨੇ ਬਾਅਦ ਮਿਲਦੀ ਹੈ।
ਤਾਂ ਦੂਜੇ ਪਾਸੇ ਪਾਣੀ ਸਮੱਸਿਆ ਸਭ ਤੋਂ ਵੱਡੀ ਹੈ। ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਦੱਸਿਆ ਕਿ ਸ਼ਮਸ਼ਾਨ ਘਾਟ ਵੀ ਖੰਡਰ ਬਣੀ ਹੋਈ ਹੈ, ਜਿੱਥੇ ਹਰ ਇਨਸਾਨ ਨੇ ਮਰ ਕੇ ਜਾਣਾ।
ਇੱਕ ਸੜਕ ਦੀ ਵੀ
ਦੂਜੇ ਪਾਸੇ ਰਾਸਤਿਆਂ ਦਾ ਬੁਰਾ ਹਾਲ ਹੈ, ਸੜਕ ਪਿੰਡ ਦੇ ਵਿੱਚ ਬਣੀ ਨਹੀਂ, ਕੋਈ ਆਉਣ ਜਾਣ ਵਾਸਤੇ ਕੋਈ ਬੱਸ ਦਾ ਸਾਧਨ ਨਹੀਂ, ਤਾਂ ਕਈ ਸਮੱਸਿਆ ਦੇ ਨਾਲ ਇਹ ਪਿੰਡ ਜੂਝ ਰਿਹਾ ਹੈ।
ਬੱਸ ਨਹੀਂ ਆਉਂਦੀ। ਹਾਂਜੀ।
ਤਾਂ ਹੁਣ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਵੱਖ-ਵੱਖ ਪਾਰਟੀਆਂ ਨੁਮਾਇੰਦੇ ਆ ਰਹੇ ਨੇ, ਪਰ ਕਿੰਨਾ ਕੁ ਵਿਕਾਸ ਕਰਦੇ ਨੇ ਨਵੀਆਂ ਪਾਰਟੀਆਂ ਭਾਵੇਂ ਪੁਰਾਣੀਆਂ ਨੇ, ਜਾਂ ਫਿਰ ਲੋਕ ਕਿੰਨੇ ਕਿਸ ਨੂੰ ਫਤਵਾ ਦਿੰਦੇ ਨੇ, ਤੁਹਾਨੂੰ ਮਾੜਾ ਸਮਝ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।